ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਿੰਡ ਬਾਬਾ ਬਕਾਲਾ ਸਾਹਿਬ ਆ ਭੈਣ ਹੋਣਾਂ ਦੇ ਘਰ ਆਏ ਸੀ ਤੇ ਵੀਰ ਹੋਣਾਂ ਨੇ ਦੋ ਕੁ ਦਿਨ ਪਹਿਲਾਂ ਵੀਡੀਓ ਪਾਈ ਸੀ ਪਰਿਵਾਰ ਦੀ ਕਿ ਭਾਜੀ ਹੋਣੀ ਬਹੁਤ ਜ਼ਿਆਦਾ ਬਿਮਾਰ ਆ ਤੇ ਇਹਨਾਂ ਦੀ ਸ਼ੂਗਰ ਬਹੁਤ ਜ਼ਿਆਦਾ ਵੱਧ ਗਈ ਆ ਤੇ ਗੋਡੇ 'ਚ ਵੀ ਦੱਸਦੇ, ਕਹਿੰਦੇ ਕਿ ਬਹੁਤ ਜ਼ਿਆਦਾ ਗੈਪ ਆ ਗਿਆ ਵਾ ਤੇ ਘਰ 'ਚ ਕਮਾਉਣ ਵਾਲੇ ਇਹੀ ਵੀਰ ਸੀ ਤੇ ਹੁਣ ਬਹੁਤ ਜ਼ਿਆਦਾ ਬਿਮਾਰ ਹੋਣ ਕਰਕੇ ਘਰ ਦਾ ਗੁਜ਼ਾਰਾ ਵੀ ਨਹੀਂ ਚੱਲਣ ਡਿਆ ਤੇ ਵੀਰ ਹੋਣਾਂ ਦਾ ਇਲਾਜ ਵੀ ਕਹਿੰਦੇ ਬਹੁਤ ਜ਼ਿਆਦਾ ਪੈਸੇ ਲੱਗਣੇ ਆ। ਤੇ ਆਪਾਂ ਸੰਗਤ ਦੇ ਸਹਿਯੋਗ ਦੇ ਨਾਲ ਜਿੰਨਾ ਆਪਣੇ ਕੋਲ ਹੋ ਸਕੇ ਆਪਾਂ ਵੀਰ ਹੋਣਾਂ ਨੂੰ ਰਾਸ਼ਨ ਪਾਣੀ ਤੇ ਸੇਵਾ ਆਪਾਂ ਦੇ ਕੇ ਚੱਲੇ ਆ। ਤੇ ਹੋਰ ਜੇ ਕੋਈ ਵੀਰ ਨੇ ਮਦਦ ਕਰਨੀ ਹੋਵੇ ਤੇ ਆਪਾਂ ਪਰਿਵਾਰ ਦਾ ਅਕਾਊਂਟ ਨੰਬਰ ਤੇ ਆਪਾਂ ਫੋਨ ਨੰਬਰ ਦੇ ਦਾਂਗੇ ਤੇ ਉਹ ਵੀਰ ਪਰਿਵਾਰ ਹੋਣਾਂ ਦੀ ਸਿੱਧੀ ਮਦਦ ਕਰ ਸਕਦਾ। ਤੇ ਬਾਕੀ ਤੁਹਾਨੂੰ ਲਵ ਭਾਜੀ ਦੱਸਣਗੇ ਅੱਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜਿਹੜੀਆਂ ਸੰਗਤਾਂ ਵੱਲੋਂ ਸੇਵਾ ਆਈ ਆ। ਸਾਡੇ ਵੀਰ ਲਖਬੀਰ ਸਿੰਘ ਲੱਕੀ ਪੂਨੇ ਵਾਲੇ, ਜਿਨ੍ਹਾਂ ਨੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਸੇਵਾ ਭੇਜੀ ਆ। ਹੋਰ ਵੀ ਸੰਗਤਾਂ ਨੇ ਜਿਨ੍ਹਾਂ ਨੇ ਸਾਨੂੰ ਥੋੜ੍ਹਾ ਥੋੜ੍ਹਾ ਮਤਲਬ ਕਿਰਤ ਕਮਾਈ ਦੇ ਵਿੱਚੋਂ ਸੇਵਾ ਭੇਜੀ ਸੀ। ਅੱਜ ਅਸੀਂ ਆਪਣੀ ਟੀਮ ਦੇ ਨਾਲ ਪਰਿਵਾਰ ਨੂੰ ਦੇ ਕੇ ਚੱਲੇ ਆ। ਨਾਲ ਅਸੀਂ ਜੋ ਵੀ ਇਹਨਾਂ ਦਾ ਮਤਲਬ ਖਾਣ ਪੀਣ ਵਾਲਾ ਰਾਸ਼ਨ, ਉਹ ਵੀ ਨਾਲ ਦੇ ਕੇ ਚੱਲੇ ਆ ਕਿ ਕਾਫੀ ਮਤਲਬ ਲੋੜਵੰਦ ਪਰਿਵਾਰ ਆ। ਜ਼ਰੂਰ ਸੰਗਤ ਜੀ, ਮਤਲਬ ਤੁਸੀਂ ਵੀਡੀਓ ਦੇਖ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਜਿਹੜਾ ਕਿ ਮਤਲਬ ਹਰ ਇੱਕ ਦੇ ਕੋਲ ਵੀਡੀਓ ਪਹੁੰਚੇ ਤੇ ਵੀਡੀਓ ਨੂੰ ਦੇਖ ਕੇ ਇਹ ਲੋੜਵੰਦ ਪਰਿਵਾਰ ਦੀ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰ ਦੇਣਾ।
ਤੁਸੀਂ ਰੱਖੋ।